ਦੇ ਵਿੱਚ ਸੜਕ ਹਾਦਸੇ ਵਿੱਚ 7 ਬੱਚਿਆਂ ਦੀ ਮੌਤ ਦਾ ਮਾਮਲਾ ਹੈ ਪੂਰਾ ਤੇ ਪੀੜਤਾਂ ਨੇ ਸਮਾਣਾ ਪਟਿਆਲਾ ਰੋਡ ਜਾਮ ਕਰ ਦਿੱਤਾ ਹੈ। ਰੋਡ ਜਾਮ ਹੋਣ ਦੇ ਕਾਰਨ ਲੋਕਾਂ ਨੂੰ ਦਿੱਕਤਾਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ। ਸਮਾਣਾ ਪਟਿਆਲਾ ਰੋਡ ਤੇ ਪੀੜਤ ਪਰਿਵਾਰਾਂ ਦਾ ਧਰਨਾ ਜਾਰੀ ਹੈ। ਪਿਛਲੇ ਲੰਬੇ ਸਮੇਂ ਤੋਂ ਜੋ ਕਿ ਪੀੜਤ ਪਰਿਵਾਰ ਇਨਸਾਫ ਦੀ ਮੰਗ ਕਰ ਰਹੇ ਨੇ, ਤਾਂ ਇਸੇ ਮੰਗ ਨੂੰ ਲੈ ਕੇ ਲਗਾਤਾਰ ਜੋ ਕਿ ਧਰਨਾ ਦਿੱਤਾ ਜਾ ਰਿਹਾ ਪਟਿਆਲਾ ਦੇ ਵਿੱਚ ਸੜਕ ਹਾਦਸੇ ਦੇ ਵਿੱਚ, ਕਿਉਂਕਿ ਪਿਛਲੇ ਦਿਨਾਂ ਦੇ ਦੌਰਾਨ 7 ਬੱਚਿਆਂ ਦੀ, ਸਕੂਲੀ ਬੱਚਿਆਂ ਦੀ ਜਾਨ ਚਲੀ ਗਈ ਸੀ, ਤੇ ਉਸੇ ਮਾਮਲੇ ਦੇ ਵਿੱਚ ਹੀ ਇਨਸਾਫ ਦੀ ਇਹ ਮੰਗ ਕੀਤੀ ਜਾ ਰਹੀ ਹੈ। ਪੀੜਤਾਂ ਨੇ ਸਮਾਣਾ ਪਟਿਆਲਾ ਰੋਡ ਬਿਲਕੁਲ ਜਾਮ ਕਰ ਦਿੱਤਾ ਹੈ। ਰੋਡ ਜਾਮ ਹੋਣ ਦੇ ਕਾਰਨ ਲੋਕਾਂ ਨੂੰ ਵੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ। ਤਸਵੀਰਾਂ ਅਸੀਂ ਤੁਹਾਨੂੰ ਵਿਖਾ ਰਹੇ ਹਾਂ, ਬਿਲਕੁਲ ਰੋਡ ਦੀਆਂ ਤਸਵੀਰਾਂ ਨੇ, ਹੱਥਾਂ ਦੇ ਵਿੱਚ ਵੱਖ-ਵੱਖ ਬੈਨਰ ਫੜੇ ਹੋਏ ਨੇ ਤੇ ਪੂਰੇ ਮਾਮਲੇ ਦੇ ਵਿੱਚ ਇਨਸਾਫ ਦੀ ਇਹਨਾਂ ਪੀੜਤ ਪਰਿਵਾਰਾਂ ਦੇ ਵੱਲੋਂ ਮੰਗ ਕੀਤੀ ਜਾ ਰਹੀ ਹੈ, ਕਿਉਂਕਿ ਪਿਛਲੇ ਕਾਫੀ ਦਿਨਾਂ ਤੋਂ ਹੀ ਲਗਾਤਾਰ ਪੀੜਤ ਪਰਿਵਾਰਾਂ ਦੇ ਵੱਲੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ, ਲਗਾਤਾਰ ਧਰਨਾ ਦਿੱਤਾ ਜਾ ਰਿਹਾ ਹੈ। ਤਾਂ ਸਮਾਣਾ ਪਟਿਆਲਾ ਰੋਡ ਤੇ ਪੀੜਤ ਪਰਿਵਾਰਾਂ ਦਾ ਇਹ ਧਰਨਾ ਲਗਾਤਾਰ ਜਾਰੀ ਹੈ।
ਇਹਨਾਂ ਨੇ ਤਾਂ ਸਾਰਾ ਗਾਹ ਪਾਇਆ।
ਤਾਂ ਤੁਹਾਨੂੰ ਅਸੀਂ ਤਿੰਨ ਤਸਵੀਰਾਂ ਵਿਖਾ ਰਹੇ ਹਾਂ। ਦਰਅਸਲ ਇੱਕ ਉਹ ਹਾਦਸੇ ਵਾਲੇ ਦਿਨ ਦੀਆਂ ਤਸਵੀਰਾਂ ਨੇ, ਜਦੋਂ ਕਿ 7 ਤਰੀਕ ਨੂੰ ਇਹ ਪੂਰਾ ਹਾਦਸਾ ਵਾਪਰਦਾ। ਇੱਕ ਸੜਕ ਹਾਦਸੇ ਦੇ ਵਿੱਚ 7 ਸਕੂਲੀ ਬੱਚਿਆਂ ਦੀ ਜਾਨ ਚਲੀ ਜਾਂਦੀ ਹੈ। ਤਾਂ ਉਸ ਦੇ ਬਾਅਦ ਵੀ ਪੀੜਤ ਪਰਿਵਾਰਾਂ ਦੇ ਵੱਲੋਂ ਸੜਕ ਜਾਮ ਕੀਤੀ ਗਈ, ਲਗਾਤਾਰ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਕੱਲ ਪੀੜਤਾਂ ਨੇ ਜਿਹੜੀ ਕਿ ਡਿਪਟੀ ਕਮਿਸ਼ਨਰ ਦੀ ਆਰਤੀ ਵੀ ਉਤਾਰੀ ਸੀ। ਸਿੱਧੇ ਤੌਰ ਤੇ ਇਸ ਗੱਲ ਨੂੰ ਲੈ ਕੇ ਵੀ ਉਦੋਂ ਇਤਰਾਜ਼ ਜਤਾਉਂਦੇ ਹੋਏ ਨਜ਼ਰ ਆਏ ਕਿ ਇੰਨੇ ਦਿਨਾਂ ਬਾਅਦ ਆਖਰਕਾਰ ਡਿਪਟੀ ਕਮਿਸ਼ਨਰ ਉੱਥੇ ਕਿਉਂ ਪਹੁੰਚੇ ਨੇ। ਪੀੜਤ ਪਰਿਵਾਰਾਂ ਦੇ ਵੱਲੋਂ ਇਸ ਨੂੰ ਲੈ ਕੇ ਵੀ ਸਵਾਲ ਚੁੱਕੇ ਗਏ। ਤਾਂ ਉਸ ਦੇ ਬਾਅਦ ਅੱਜ ਰੋਡ ਨੂੰ ਹੀ ਜਾਮ ਕਰ ਦਿੱਤਾ ਗਿਆ। ਸਮਾਣਾ ਪਟਿਆਲਾ ਰੋਡ ਦੀਆਂ ਵੀ ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ। ਰੋਡ ਤੇ ਇਹਨਾਂ ਪੀੜਤ ਪਰਿਵਾਰਾਂ ਦੇ ਵੱਲੋਂ ਧਰਨਾ ਲਗਾ ਦਿੱਤਾ ਗਿਆ ਤੇ ਪੂਰੇ ਮਾਮਲੇ ਦੇ ਵਿੱਚ ਲਗਾਤਾਰ ਇਨਸਾਫ ਦੀ ਮੰਗ ਕੀਤੀ ਜਾ ਰਹੀ
ਕੀਤੀ ਜਾਂਦੀ ਹੈ ਵੀ ਸਟੇਜ ਤੇ ਲਵੇ ਤੋਂ ਨਾਲ ਹੋ ਕੇ ਪਿੱਛੇ ਕਾਫੀ ਜਗ੍ਹਾ ਹੈ।
ਰੁਖ ਕਰਾਂਗੇ ਅਗਲੀ ਵੱਡੀ ਖਬਰ ਦਾ। ਅਮਰੀਕੀ ਪਾਰਲੀਮੈਂਟ ਦੇ ਵਿੱਚ ਸਿੱਖ ਦੇ ਵੱਲੋਂ ਅਰਦਾਸ ਕਰਨ ਤੇ ਬਵਾਲ ਹੋ ਗਿਆ। ਗਿਆਨੀ ਸੁਰਿੰਦਰ ਸਿੰਘ ਨੇ ਪ੍ਰਾਰਥਨਾ ਸਭਾ ਦੀ ਅਗਵਾਈ ਕੀਤੀ। ਅਮਰੀਕੀ ਸੰਸਦ ਮੈਰੀ ਮਿਲਰ ਨੇ ਸਵਾਲ ਚੁੱਕੇ ਨੇ। ਹਾਊਸ ਦੇ ਵਿੱਚ ਸਿੱਖ ਦੇ ਅਰਦਾਸ ਕਰਨ ਤੇ ਇਤਰਾਜ਼ ਜਤਾਇਆ ਗਿਆ। ਮੈਰੀ ਮਿਲਰ ਨੇ ਟਵੀਟ ਕਰਕੇ ਸਵਾਲ ਚੁੱਕੇ ਨੇ। ਪਹਿਲਾਂ ਮੈਰੀ ਮਿਲਰ ਨੇ ਟਵੀਟ ਦੇ ਵਿੱਚ ਸਿੱਖ ਨੂੰ ਮੁਸਲਮਾਨ ਦੱਸਿਆ ਸੀ, ਫਿਰ ਟਵੀਟ ਐਡਿਟ ਕਰਕੇ ਮੁਸਲਮਾਨ ਦੀ ਥਾਂ ਲਿਖਿਆ ਸਿੱਖ। ਗੈਰ ਕ੍ਰਿਸਚਨ ਦੇ ਵੱਲੋਂ ਪ੍ਰਾਰਥਨਾ ਸਭਾ ਦੀ ਅਗਵਾਈ ਕਰਨ ਤੇ ਇਤਰਾਜ਼ ਜਤਾਇਆ। ਸਿੱਖ ਨੂੰ ਸਦਨ ਦੇ ਵਿੱਚ ਪ੍ਰਾਰਥਨਾ ਕਰਨ ਦੀ ਇਜਾਜ਼ਤ ਨਹੀਂ ਦੇਣੀ ਚਾਹੀਦੀ ਸੀ, ਇਹ ਸਵਾਲ ਚੁੱਕੇ ਗਏ ਨੇ। ਇਹ ਬਹੁਤ ਹੀ ਪਰੇਸ਼ਾਨ ਕਰਨ ਵਾਲੀ ਗੱਲ ਹੈ। ਮੈਰੀ ਮਿਲਰ ਦਾ ਕਹਿਣਾ ਹੈ ਕਿ ਬਹੁਤ ਹੀ ਪਰੇਸ਼ਾਨ ਕਰਨ ਵਾਲੀ ਗੱਲ ਹੈ। ਅਮਰੀਕਾ ਦੀ ਸਥਾਪਨਾ ਇੱਕ ਈਸਾਈ ਰਾਸ਼ਟਰ ਵਜੋਂ ਹੋਈ ਸੀ। ਵਿਵਾਦ ਵਧਣ ਤੇ ਮੈਰੀ ਮਿਲਰ ਨੇ ਪੋਸਟ ਨੂੰ ਹਾਲਾਂਕਿ ਡਿਲੀਟ ਵੀ ਕਰ ਦਿੱਤਾ। ਕੁਝ ਸਾਂਸਦਾਂ ਨੇ ਮਿਲਰ ਦੇ ਪੋਸਟ ਦੀ ਨਿੰਦਾ ਕੀਤੀ ਹੈ। ਰਿਪਬਲਿਕ ਪਾਰਟੀ ਦੀ ਅਸਿਸਟੈਂਟ ਅਟਾਰਨੀ ਜਨਰਲ ਹਰਮੀਤ ਕੌਰ ਢਿੱਲੋਂ ਨੇ ਵੀ ਨਿੰਦਾ ਕੀਤੀ ਹੈ। ਅਮਰੀਕਾ ਦੇ ਵਿੱਚ 5 ਲੱਖ ਤੋਂ ਵੱਧ ਸਿੱਖ ਨੇ। ਹਰਮੀਤ ਕੌਰ ਢਿੱਲੋਂ ਦੇ ਵੱਲੋਂ ਕਿਹਾ ਗਿਆ ਕਿ ਅਮਰੀਕਾ ਦੇ ਵਿੱਚ 5 ਲੱਖ ਤੋਂ ਵੱਧ ਸਿੱਖ ਨੇ। ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ ਅਮਰੀਕੀ ਪਾਰਲੀਮੈਂਟ ਦੇ ਵਿੱਚ ਜੋ ਸਿੱਖ ਦੇ ਵੱਲੋਂ ਅਰਦਾਸ ਕੀਤੀ ਗਈ, ਇਸੇ ਅਰਦਾਸ ਨੂੰ ਲੈ ਕੇ ਇਹ ਪੂਰਾ ਬਵਾਲ ਹੋਇਆ। ਸਾਡੇ ਨਾਲ ਐਸਜੀਪੀਸੀ ਦੇ ਮੈਂਬਰ ਗੁਰਚਰਨ ਸਿੰਘ ਗਰੇਵਾਲ ਜੁੜ ਚੁੱਕੇ ਨੇ। ਗਰੇਵਾਲ ਸਾਹਿਬ, ਤੁਹਾਡਾ ਸਵਾਗਤ ਹੈ news18 Punjab ਤੇ। ਗਰੇਵਾਲ ਸਾਹਿਬ, ਇਹ ਤਸਵੀਰਾਂ ਵੀ ਅਸੀਂ ਵਿਖਾ ਰਹੇ ਹਾਂ। ਅਮਰੀਕੀ ਪਾਰਲੀਮੈਂਟ ਦੇ ਵਿੱਚ ਸਿੱਖ ਦੇ ਵੱਲੋਂ ਅਰਦਾਸ ਕੀਤੀ ਜਾਂਦੀ ਹੈ ਤਾਂ ਇਸ ਨੂੰ ਲੈ ਕੇ ਅਮਰੀਕੀ ਸੰਸਦ ਮੈਰੀ ਮਿਲਰ ਦੇ ਵੱਲੋਂ ਸਵਾਲ ਚੁੱਕ ਦਿੱਤੇ ਜਾਂਦੇ ਨੇ। ਉਹਨਾਂ ਦਾ ਕਹਿਣਾ ਹੈ ਕਿ ਪਹਿਲਾਂ ਜੋ ਕਿ ਮੈਰੀ ਮਿਲਰ ਨੇ ਟਵੀਟ ਦੇ ਵਿੱਚ ਸਿੱਖ ਨੂੰ ਮੁਸਲਮਾਨ ਤੱਕ ਦੱਸ ਦਿੱਤਾ ਤੇ ਫਿਰ ਟਵੀਟ ਐਡਿਟ ਕਰਕੇ ਮੁਸਲਮਾਨ ਦੀ ਥਾਂ ਸਿੱਖ ਲਿਖਿਆ ਜਾਂਦਾ ਹੈ। ਇਸ ਅਰਦਾਸ ਨੂੰ ਲੈ ਕੇ ਸਵਾਲ ਚੁੱਕੇ ਜਾਂਦੇ ਨੇ। ਕਿਹਾ ਜਾਂਦਾ ਹੈ ਕਿ ਸਿੱਖ ਨੂੰ ਸਦਨ ਦੇ ਵਿੱਚ ਪ੍ਰਾਰਥਨਾ ਕਰਨ ਦੀ ਇਜਾਜ਼ਤ ਨਹੀਂ ਦੇਣੀ ਚਾਹੀਦੀ ਸੀ।
ਦੇਖੋ, ਅਮਰੀਕਾ ਦੇ ਨਾਲ ਸਿੱਖਾਂ ਦਾ ਕਾਫੀ ਨੇੜ ਦਾ ਰਿਸ਼ਤਾ ਹੈ, ਕਿਉਂਕਿ ਜਿਹੜੇ ਸਿੱਖ ਸੀ ਜਦੋਂ ਉੱਥੇ ਜਾ ਕੇ ਵਸੇ ਨੇ ਤੇ ਇਹਨਾਂ ਨੇ ਬੜੇ ਸਨਮਾਨਜਨਕ ਕੰਮ ਕੀਤੇ। ਮੈਨੂੰ ਉਹ ਦਿਨ ਯਾਦ ਆ ਕਿ 9/11 ਹੋਇਆ ਸੀ, ਜਿਹੜਾ ਕਿ ਕੀ ਨਾਮ ਮੁਸਲਮਾਨਾਂ ਦੇ ਨਾਲ ਉਸ ਗੱਲ ਦਾ ਵਿਰੋਧ ਹੋਇਆ ਦੁਨੀਆ ਭਰ ਦੇ ਅੰਦਰ, ਇਸ ਗੱਲ ਦੀ ਦੇਖੀ ਗਈ। ਉਦੋਂ ਅਮਰੀਕਾ ਦੀ ਸਰਕਾਰ ਨੇ ਇੱਕ ਆਪਣੇ ਤੌਰ ਤੇ ਇਨੀਸ਼ੀਏਟਿਵ ਲਿਆ ਸੀ ਕਿ ਸਿੱਖਾਂ ਦੀ ਪਛਾਣ ਲਈ ਉਹਨਾਂ ਨੇ ਪ੍ਰਚਾਰ ਕੀਤਾ। ਸੋ ਇਸ ਗੱਲ ਲਈ ਸਾਨੂੰ ਤਾਂ ਸਾਡੇ ਲਈ ਬੜੀ ਪੋਜ਼ਿਟਿਵਿਟੀ ਆ ਅਮਰੀਕਾ ਦੇ ਪ੍ਰਤੀ। ਪਰ ਜਿਹੜੀ ਮੈਰੀ ਮਿਲਰ ਨਾਮ ਦੀ ਸੰਸਦ ਆ, ਇਸ ਨੇ ਜਿਹੜਾ ਟਵੀਟ ਕੀਤਾ ਵਾ, ਇਹਨੇ ਕਾਫੀ ਇੱਕ ਸਿੱਖ ਭਾਵਨਾ ਨੂੰ ਸੱਟ ਮਾਰੀ ਆ। ਤੇ ਇਹ ਗੱਲ ਜਿਹੜੀ ਆ, ਕਿਉਂਕਿ ਉੱਥੋਂ ਦੀ ਜਿਹੜੀ ਕਾਂਗਰਸ ਆ, ਉਹਦਾ ਜਿਹੜਾ ਕਿਹਾ ਸੀ ਵੀ ਵਰ੍ਹੇਗੰਢ ਮਨਾਈ ਜਾ ਰਹੀ ਸੀ, ਉਹਦੇ ਵਿੱਚ ਕੋਈ ਆਪਣੀ ਰਸਮ ਹੁੰਦੀ ਆ ਕਿ ਇੱਕ ਗੈਸਟ ਬੁਲਾਇਆ ਜਾਂਦਾ ਜੀ, ਚੈਪਲਨ ਗੈਸਟ ਦੇ ਤੌਰ ਤੇ ਬੁਲਾਇਆ ਜਾਂਦਾ ਜਿਹਨੂੰ ਕਿ ਰਿਪਬਲਿਕਨ ਜਿਹੜੇ ਐਮਪੀ ਸੀਗੇ ਜੈਫ ਵੈਨ do, ਜਿਨ੍ਹਾਂ ਨੇ ਨਿਊ ਜਰਸੀ ਦੇ ਨੇ, ਉਹਨਾਂ ਨੇ ਉਹਨਾਂ ਨੂੰ ਸੱਦਿਆ ਸੀ ਗ੍ਰੰਥੀ ਭਾਈ ਸੁਰਿੰਦਰ ਸਿੰਘ ਜੀ ਨੂੰ, ਤੇ ਉਹਨਾਂ ਨੇ ਬਹੁਤ ਸੁੰਦਰ ਜਿਹੜੀ ਆ ਇਬਾਰਤ, ਜਿਹੜੀ ਅਰਦਾਸ ਦੇ ਤੌਰ ਤੇ ਸਿੱਖ ਦੀ ਭਾਵਨਾ ਗੁਰੂ ਨਾਨਕ ਦੇ ਫਲਸਫੇ ਨੂੰ ਜ਼ਾਹਰ ਕੀਤਾ ਸੀ ਉਹਨਾਂ ਨੇ ਕਿਉਂਕਿ ਸਿੱਖ ਤਾਂ ਜਿਹੜਾ ਵਾ ਦੋ ਵਕਤ ਸਰਬੱਤ ਦੇ ਭਲੇ ਦੀ ਅਰਦਾਸ ਕਰਦਾ, ਤਾਂ ਉੱਥੇ ਵੀ ਉਹਨਾਂ ਨੇ ਸਭ ਦੀ ਗੱਲ ਕੀਤੀ ਆ ਤੇ ਇੱਕ ਰੱਬ ਦੀ ਗੱਲ ਕੀਤੀ ਸੀ।
ਜੀ, ਜੀ, ਬਿਲਕੁਲ
ਬੜੀ ਚੰਗੀ ਗੱਲ ਆ, ਮੈਂ ਉਹ ਸੁਣੀ ਆ ਸਾਰੀ।
ਜੀ।
ਤੇ ਇਸ ਦੇ ਵਿੱਚ ਕਿਉਂ ਮੈਰੀ ਮਿਲਰ ਨੇ ਇਸ ਤਰ੍ਹਾਂ ਦੀ ਭਾਵਨਾ ਦੇਖੀ? ਪਹਿਲੀ ਗੱਲ ਤਾਂ ਇਹ ਆ, ਬੜਾ ਅਫਸੋਸ ਹੈ ਕਿ ਇੱਕ ਅਮਰੀਕਾ ਪਾਰਲੀਮੈਂਟਰੀਅਨ ਹੋਵੇ ਤੇ ਉਹਨੂੰ ਸਿੱਖਾਂ ਦੀ ਪਛਾਣ ਨਾ ਹੋਵੇ, ਇਹ ਬੜਾ ਅਫਸੋਸ ਹੈ। ਦੂਜਾ, ਉਹਨੇ ਪਹਿਲਾਂ ਤੁਹਾਡੇ ਕਹਿਣ ਮੁਤਾਬਕ ਉਹਨੇ ਆਪਣੇ ਮੁਸਲਮਾਨ ਦਾ ਛੱਡ ਕੇ ਉਹਨੇ ਸਿੱਖ ਪਾਇਆ ਤੇ ਸਿੱਖ ਤੋਂ ਬਾਅਦ ਉਹਨੇ ਦੋਨੇ ਡਿਲੀਟ ਕਰਨੇ ਪਏ, ਵਿਰੋਧ ਹੋ ਗਿਆ ਉਹਦਾ। ਉਹ ਡੈਮੋਕ੍ਰੈਟਿਕ ਸਾਂਸਦਾਂ ਨੇ ਵਿਰੋਧ ਕੀਤਾ,
ਬਿਲਕੁਲ ਬਿਲਕੁਲ ਗਰੇਵਾਲ ਸਾਹਿਬ, ਜਦੋਂ ਵਿਰੋਧ ਹੋਇਆ ਪੋਸਟ ਪੂਰੀ ਦੀ ਪੂਰੀ ਉਹਨਾਂ ਦੇ ਵੱਲੋਂ ਡਿਲੀਟ ਵੀ ਕੀਤੀ ਗਈ ਆ। ਉੱਥੇ ਇਹ ਵੀ ਮੈਂ ਜਾਣਕਾਰੀ ਦੇ ਦੇਵਾਂ ਕਿ ਰਿਪਬਲਿਕਨ ਪਾਰਟੀ ਦੇ ਜੋ ਅਸਿਸਟੈਂਟ ਅਟਾਰਨੀ ਜਨਰਲ ਨੇ ਹਰਮੀਤ ਕੌਰ ਢਿੱਲੋਂ, ਉਹਨਾਂ ਵੱਲੋਂ ਵੀ ਨਿੰਦਾ ਕੀਤੀ ਗਈ ਹੈ।
ਪੂਰੀ ਉਹਨੇ ਡਿਲੀਟ ਕਰ।
ਉਹਨਾਂ ਨੇ ਹਵਾਲਾ ਦਿੱਤਾ ਕਿ ਅਮਰੀਕਾ ਦੇ ਵਿੱਚ 5 ਲੱਖ ਤੋਂ ਵੱਧ ਸਿੱਖ ਰਹਿ ਰਹੇ ਨੇ।
ਜੀ ਜੀ, ਸੋ ਇਹ ਬੜੀ ਮਾੜੀ ਖਬਰ ਆ, ਸਾਡੇ ਮਨ ਤੇ ਬੜਾ ਡੂੰਘਾ ਅਸਰ ਆ। ਸੋ ਅਸੀਂ ਆਪਣੇ ਤੌਰ ਤੇ ਵੀ, ਮੈਂ ਇੱਕ ਸਿੱਖ ਹੋਣ ਦੇ ਨਾਤੇ, ਸ਼੍ਰੋਮਣੀ ਕਮੇਟੀ ਮੈਂਬਰ ਹੋਣ ਦੇ ਨਾਤੇ, ਇਸ ਗੱਲ ਦਾ ਰੋਸ ਜਿਹੜਾ ਵਾ ਉਹ ਅਮਰੀਕਨ ਜਿਹੜੀ ਕਾਂਗਰਸ ਦੇ ਜਿਹੜੇ ਆਗੂ ਹੋਣਗੇ ਉਹਨਾਂ ਨੂੰ ਜ਼ਰੂਰ ਜ਼ਰੂਰ ਕਰਾਂਗੇ, ਕਿਉਂਕਿ ਅਮਰੀਕਾ ਦੇ ਵਿੱਚ ਸਿੱਖਾਂ ਦੇ ਲਈ ਇਸ ਤਰ੍ਹਾਂ ਦੀ ਕੋਈ ਗੱਲ ਹੋਵੇ ਤੇ ਇੱਕ ਲੋਕਤੰਤਰੀ ਦੇਸ਼ ਹੋਵੇ ਤਾਂ ਇਹ ਜਿਹੜੀ ਹੈ ਇਹ ਗੱਲ ਬਰਦਾਸ਼ਤ ਨਹੀਂ ਕੀਤੀ ਜਾ ਸਕਦੀ।
ਜੀ।
ਇਹਦੀ ਅਸੀਂ ਨਿੰਦਾ, ਘੋਰ ਨਿੰਦਾ ਕਰਦੇ।
ਹਾਂ, ਠੀਕ ਹੈ ਗਰੇਵਾਲ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਵਾਸਤੇ। ਦਰਅਸਲ ਅਮਰੀਕੀ ਪਾਰਲੀਮੈਂਟ ਦੀਆਂ ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ, ਜਿੱਥੇ ਕਿ ਸਿੱਖ ਦੇ ਵੱਲੋਂ ਅਰਦਾਸ ਕੀਤੀ ਕਿ ਗਿਆਨੀ ਸੁਰਿੰਦਰ ਸਿੰਘ ਨੇ ਪ੍ਰਾਰਥਨਾ ਸਭਾ ਦੀ ਅਗਵਾਈ ਕੀਤੀ, ਤਾਂ ਇਸ ਨੂੰ ਲੈ ਕੇ ਅਮਰੀਕੀ ਸਾਂਸਦ ਮੈਰੀ ਮਿਲਰ ਦੇ ਵੱਲੋਂ ਸਵਾਲ ਚੁੱਕੇ ਜਾਂਦੇ ਨੇ। ਆ ਜਿਹੜੀ ਕਿ ਪੋਸਟ ਪਾਈ ਜਾਂਦੀ ਹੈ ਸੋਸ਼ਲ ਮੀਡੀਆ ਤੇ, ਐਕਸ ਪਲੇਟਫਾਰਮ ਤੇ। ਹਾਲਾਂਕਿ ਜਦੋਂ ਵਿਵਾਦ ਲਗਾਤਾਰ ਵਾਧਾ ਹੋਇਆ ਨਜ਼ਰ ਆਇਆ, ਉਸ ਤੋਂ ਬਾਅਦ 'ਚ ਉਹਨਾਂ ਦੇ ਵੱਲੋਂ ਪੋਸਟ ਨੂੰ ਡਿਲੀਟ ਵੀ ਕਰ ਦਿੱਤਾ ਗਿਆ।
We ask of the